ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Ambedkar Point ਦੇ ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ ਸਮਾਜਿਕ ਸਿੱਖਿਆ ਨਾਲ ਸੰਬੰਧਿਤ ਕੁਝ ਮਹੱਤਵਪੂਰਨ ਪ੍ਰਸ਼ਨ ਉੱਤਰ ਲੈ ਕੇ ਹਾਜ਼ਰ ਹਾਂ ਤੁਹਾਡੇ ਸਾਹਮਣੇ, ਜਿਸ ਦੇ ਵਿੱਚ ਦੇਖਦੇ ਹਾਂ ਆਪਣਾ ਪਹਿਲਾ ਪ੍ਰਸ਼ਨ। ਆਪਣਾ ਪਹਿਲਾ ਪ੍ਰਸ਼ਨ ਹੈ, ਜੰਗਲੀ ਸਰਵੇਖਣ ਵਿਭਾਗ ਦਾ ਮੁੱਖ ਦਫ਼ਤਰ ਕਿੱਥੇ ਹੈ? ਜੰਗਲੀ ਸਰਵੇਖਣ ਵਿਭਾਗ ਦਾ ਮੁੱਖ ਦਫ਼ਤਰ ਕਿੱਥੇ ਹੈ? ਤਾਂ ਇਹ ਹੈ ਦੇਹਰਾਦੂਨ ਦੇ ਵਿੱਚ। ਠੀਕ ਹੈ ਜੀ, ਜੰਗਲੀ ਸਰਵੇਖਣ ਵਿਭਾਗ ਦਾ ਮੁੱਖ ਦਫ਼ਤਰ ਦੇਹਰਾਦੂਨ ਦੇ ਵਿੱਚ ਹੈ। ਅਗਲਾ ਪ੍ਰਸ਼ਨ, ਪ੍ਰਾਣੀ ਜਗਤ ਨੂੰ ਕੀ ਨਾਮ ਦਿੱਤਾ ਜਾਂਦਾ ਹੈ? ਪ੍ਰਾਣੀ ਜਗਤ ਨੂੰ ਕੀ ਨਾਮ ਦਿੱਤਾ ਜਾਂਦਾ ਹੈ? ਤਾਂ ਇਸ ਨੂੰ ਕਿਹਾ ਜਾਂਦਾ ਹੈ ਫੋਨਾ। ਠੀਕ ਹੈ ਜੀ, ਫੋਨਾ ਕਿਹਾ ਜਾਂਦਾ ਹੈ। ਅੱਗੇ ਹੈ ਆਪਣੇ ਕੋਲੇ, ਐਬੋਨੀ, ਰੋਜ਼ਵੁੱਡ, ਬਾਂਸ ਅਤੇ ਰਬੜ, ਸਿਨਕੋਨਾ ਆਦਿ ਕਿਹੜੀ ਬਨਸਪਤੀ ਦੇ ਪੌਦੇ ਹਨ? ਐਬੋਨੀ, ਰੋਜ਼ਵੁੱਡ, ਬਾਂਸ ਅਤੇ ਰਬੜ, ਸਿਨਕੋਨਾ ਆਦਿ ਕਿਹੜੀ ਬਨਸਪਤੀ ਦੇ ਪੌਦੇ ਹਨ? ਤਾਂ ਇਹ ਹਨ ਊਸ਼ਣ ਸਦਾਬਹਾਰ ਬਨਸਪਤੀ ਦੇ। ਠੀਕ ਹੈ ਜੀ, ਊਸ਼ਣ ਸਦਾਬਹਾਰ ਬਨਸਪਤੀ ਦੇ ਪੌਦੇ ਹਨ ਇਹ। ਅਗਲਾ ਪ੍ਰਸ਼ਨ ਹੈ ਆਪਣੇ ਕੋਲੇ, ਟੀਕ, ਸਾਲ, ਦਿਓਦਾਰ, ਖੈਰ ਆਦਿ ਕਿਸ ਬਨਸਪਤੀ ਦੇ ਪੌਦੇ ਹਨ? ਟੀਕ, ਸਾਲ, ਦਿਓਦਾਰ, ਖੈਰ ਆਦਿ ਕਿਸ ਬਨਸਪਤੀ ਦੇ ਪੌਦੇ ਹਨ? ਤਾਂ ਇਹ ਹਨ ਊਸ਼ਣ ਪਤਝੜੀ ਬਨਸਪਤੀ ਦੇ। ਠੀਕ ਹੈ ਜੀ, ਊਸ਼ਣ ਪਤਝੜੀ ਦੇ। ਅੱਗੇ ਦੇਖੋ, ਡੈਲਟਾਈ ਜਾਂ ਤਟੀ ਇਲਾਕਿਆਂ ਵਿੱਚ ਮਿਲਣ ਵਾਲੀ ਬਨਸਪਤੀ ਨੂੰ ਕੀ ਕਹਿੰਦੇ ਹਨ? ਡੈਲਟਾਈ ਜਾਂ ਤਟੀ ਇਲਾਕਿਆਂ ਵਿੱਚ ਮਿਲਣ ਵਾਲੀ ਬਨਸਪਤੀ ਨੂੰ ਕੀ ਕਹਿੰਦੇ ਹਨ? ਤਾਂ ਇਸ ਨੂੰ ਕਹਿੰਦੇ ਹਨ ਜਵਾਰੀ ਜਾਂ ਮੈਂਗਰੋਵ ਬਨਸਪਤੀ। ਠੀਕ ਹੈ ਜੀ, ਜਵਾਰੀ ਬਨਸਪਤੀ ਜਾਂ ਫਿਰ ਮੈਂਗਰੋਵ। ਨੈਕਸਟ ਹੈ ਆਪਣੇ ਕੋਲੇ, ਭਾਰਤ ਵਿੱਚ ਥਲ 'ਤੇ ਰਹਿਣ ਵਾਲਾ ਸਭ ਤੋਂ ਵੱਡਾ ਥਣਧਾਰੀ ਜੀਵ ਕਿਹੜਾ ਹੈ? ਭਾਰਤ ਵਿੱਚ ਥਲ 'ਤੇ ਰਹਿਣ ਵਾਲਾ ਸਭ ਤੋਂ ਵੱਡਾ ਥਣਧਾਰੀ ਜੀਵ ਕਿਹੜਾ ਹੈ? ਤਾਂ ਇਹ ਹੈ ਹਾਥੀ। ਅਗਲਾ ਪ੍ਰਸ਼ਨ ਹੈ ਆਪਣੇ ਕੋਲੇ, ਭਾਰਤ ਦੇ ਕੌਮੀ ਪੰਛੀ ਦਾ ਨਾਮ ਦੱਸੋ। ਭਾਰਤ ਦੇ ਕੌਮੀ ਪੰਛੀ ਦਾ ਨਾਮ ਦੱਸੋ। ਤਾਂ ਇਹ ਹੈ ਮੋਰ। ਠੀਕ ਹੈ ਜੀ, ਮੋਰ ਭਾਰਤ ਦਾ ਕੌਮੀ ਪੰਛੀ ਹੈ। ਅਗਲਾ ਪ੍ਰਸ਼ਨ ਹੈ, ਏਸ਼ੀਆਈ ਕੋਇਲ ਪ੍ਰਵਾਸੀ ਪੰਛੀ ਕਿਹੜੀ ਰੁੱਤ ਦੇ ਵਿੱਚ ਭਾਰਤ ਆਉਂਦੀ ਹੈ? ਏਸ਼ੀਆਈ ਕੋਇਲ ਜੋ ਕਿ ਇੱਕ ਪ੍ਰਵਾਸੀ ਪੰਛੀ ਹੈ, ਉਹ ਕਿਹੜੀ ਰੁੱਤ ਦੇ ਵਿੱਚ ਭਾਰਤ ਆਉਂਦੀ ਹੈ? ਤਾਂ ਇਹ ਆਉਂਦੀ ਹੈ ਗਰਮੀ ਦੀ ਰੁੱਤ ਦੇ ਵਿੱਚ।
ਜੰਗਲਾਂ ਦੀ ਸਾਂਭ ਸੰਭਾਲ ਲਈ ਜੰਗਲਾਂ ਦੀ ਸਾਂਭ ਸੰਭਾਲ ਅਤੇ ਪ੍ਰਬੰਧ ਲਈ ਕਿਹੜਾ ਵਿਭਾਗ ਸਥਾਪਿਤ ਕੀਤਾ ਗਿਆ ਹੈ? ਜੰਗਲਾਂ ਦੀ ਸਾਂਭ ਸੰਭਾਲ ਅਤੇ ਪ੍ਰਬੰਧ ਦੇ ਲਈ ਕਿਹੜਾ ਵਿਭਾਗ ਸਥਾਪਿਤ ਕੀਤਾ ਗਿਆ? ਤਾਂ ਇਹ ਕੀਤਾ ਗਿਆ ਜੰਗਲਾਤ ਵਿਭਾਗ। ਠੀਕ ਹੈ ਜੀ, ਜੰਗਲਾਤ ਵਿਭਾਗ। ਨੈਕਸਟ ਹੈ ਆਪਣੇ ਕੋਲੇ ਸਾਈਬੇਰੀਅਨ ਸਾਰਸ, ਜੋ ਕਿ ਇੱਕ ਪ੍ਰਵਾਸੀ ਪੰਛੀ ਹੈ, ਕਿਹੜੀ ਰੁੱਤ ਦੇ ਵਿੱਚ ਭਾਰਤ ਆਉਂਦਾ ਹੈ? ਸਾਈਬੇਰੀਅਨ ਸਾਰਸ ਪ੍ਰਵਾਸੀ ਪੰਛੀ ਕਿਹੜੀ ਰੁੱਤ ਦੇ ਵਿੱਚ ਭਾਰਤ ਆਉਂਦਾ ਹੈ? ਤਾਂ ਇਹ ਆਉਂਦਾ ਹੈ ਸਰਦੀਆਂ ਦੇ ਵਿੱਚ। ਠੀਕ ਹੈ ਜੀ, ਸਰਦੀਆਂ ਦੇ ਵਿੱਚ। ਨੈਕਸਟ ਹੈ ਆਪਣੇ ਕੋਲੇ ਸਿਨਕੋਨਾ ਪੌਦਾ। ਠੀਕ ਹੈ ਜੀ, ਸਿਨਕੋਨਾ ਪੌਦੇ ਤੋਂ ਕਿਸ ਬਿਮਾਰੀ ਦੇ ਇਲਾਜ ਲਈ ਦਵਾਈ ਬਣਾਈ ਜਾਂਦੀ ਹੈ? ਸਿਨਕੋਨਾ ਪੌਦੇ ਤੋਂ ਕਿਸ ਬਿਮਾਰੀ ਦੇ ਲਈ ਦਵਾਈ ਬਣਾਈ ਜਾਂਦੀ ਹੈ? ਤਾਂ ਇਹ ਬਣਦੀ ਹੈ ਮਲੇਰੀਆ ਦੇ ਲਈ। ਆਮਲੇ ਵਿੱਚ ਕਿਹੜਾ ਵਿਟਾਮਿਨ ਪਾਇਆ ਜਾਂਦਾ ਹੈ? ਆਮਲੇ ਦੇ ਵਿੱਚ ਕਿਹੜਾ ਵਿਟਾਮਿਨ ਪਾਇਆ ਜਾਂਦਾ ਹੈ? ਵਿਟਾਮਿਨ ਸੀ। ਆਮਲੇ ਦੇ ਵਿੱਚ ਵਿਟਾਮਿਨ ਸੀ ਮਿਲਦਾ ਹੈ। ਅੱਗੇ ਦੇਖੋ, ਧਰਤੀ ਉੱਤੇ ਸਭ ਤੋਂ ਉੱਤਮ ਪ੍ਰਾਣੀ ਕੌਣ ਹੈ? ਧਰਤੀ ਉੱਪਰ ਸਭ ਤੋਂ ਉੱਤਮ ਪ੍ਰਾਣੀ ਕੌਣ ਹੈ? ਤਾਂ ਇਹ ਹੈ ਮਨੁੱਖ। ਮਨੁੱਖ ਧਰਤੀ ਦੇ ਉੱਪਰ ਸਭ ਤੋਂ ਉੱਤਮ ਪ੍ਰਾਣੀ ਹੈ। ਨੈਕਸਟ ਹੈ ਆਪਣੇ ਕੋਲੇ, ਸਰਕਾਰੀ ਤੌਰ 'ਤੇ ਹਰ ਸਾਲ ਹਰ ਦਸ ਸਾਲ ਬਾਅਦ ਕੀਤੀ ਜਾਂਦੀ ਆਬਾਦੀ ਦੀ ਗਿਣਤੀ ਨੂੰ ਕੀ ਕਹਿੰਦੇ ਹਨ? ਸਰਕਾਰੀ ਤੌਰ 'ਤੇ ਹਰ ਦਸ ਸਾਲ ਬਾਅਦ ਕੀਤੀ ਜਾਂਦੀ ਆਬਾਦੀ ਦੀ ਗਿਣਤੀ ਨੂੰ ਕੀ ਕਹਿੰਦੇ ਹਨ? ਇਸ ਨੂੰ ਕਹਿੰਦੇ ਹਨ ਜਨਗਣਨਾ ਜਾਂ ਫਿਰ ਮਰਦਮਸ਼ੁਮਾਰੀ। ਨੈਕਸਟ ਹੈ, ਭਾਰਤ ਵਿੱਚ ਜਨਗਣਨਾ ਕਦੋਂ ਸ਼ੁਰੂ ਕੀਤੀ ਗਈ? ਭਾਰਤ ਵਿੱਚ ਜਨਸੰਖ ਜਨਗਣਨਾ ਕਦੋਂ ਤੋਂ ਸ਼ੁਰੂ ਕੀਤੀ ਗਈ? ਤਾਂ ਇਹ ਪਹਿਲੀ ਵਾਰੀ ਹੋਈ ਸੀ ਅਠਾਰਾਂ ਸੌ ਬਹੱਤਰ ਈਸਵੀ ਦੇ ਵਿੱਚ। ਅਠਾਰਾਂ ਸੌ ਬਹੱਤਰ ਈਸਵੀ ਦੇ ਵਿੱਚ ਪਹਿਲੀ ਵਾਰੀ ਜਨਗਣਨਾ ਹੋਈ ਸੀ। ਭਾਰਤ ਦਾ ਸਭ ਤੋਂ ਵੱਧ ਆਬਾਦੀ ਵਾਲਾ ਰਾਜ ਕਿਹੜਾ ਹੈ? ਭਾਰਤ ਦਾ ਸਭ ਤੋਂ ਵੱਧ ਆਬਾਦੀ ਵਾਲਾ ਰਾਜ ਕਿਹੜਾ ਹੈ? ਇਹ ਹੈ ਉੱਤਰ ਪ੍ਰਦੇਸ਼। ਨੈਕਸਟ ਪ੍ਰਸ਼ਨ ਹੈ ਆਪਣੇ ਕੋਲੇ, ਭਾਰਤ ਦਾ ਸਭ ਤੋਂ ਘੱਟ ਜਨਸੰਖਿਆ ਵਾਲਾ ਰਾਜ ਕਿਹੜਾ ਹੈ? ਇਹ ਹੈ ਅਰੁਣਾਚਲ ਪ੍ਰਦੇਸ਼। ਸਭ ਤੋਂ ਵੱਧ ਜਨਸੰਖਿਆ ਵਾਲਾ ਰਾਜ ਉੱਤਰ ਪ੍ਰਦੇਸ਼ ਔਰ ਸਭ ਤੋਂ ਘੱਟ ਜਨਸੰਖਿਆ ਵਾਲਾ ਰਾਜ ਹੈ ਜਿਹੜਾ ਹੈ ਅਰੁਣਾਚਲ ਪ੍ਰਦੇਸ਼ ਹੈ ਭਾਰਤ ਦਾ। ਇਸੇ ਤਰ੍ਹਾਂ ਸਭ ਤੋਂ ਵੱਡਾ ਜਿਹੜਾ ਸਟੇਟ ਹੈ ਉਹ ਰਾਜਸਥਾਨ ਹੈ ਔਰ ਖੇਤਰਫਲ ਦੇ ਪੱਖੋਂ, ਔਰ ਸਭ ਤੋਂ ਛੋਟਾ ਸਟੇਟ ਜਿਹੜਾ ਹੈ ਉਹ ਗੋਆ ਹੈ। ਨੈਕਸਟ ਦੇਖੋ, ਸੰਸਾਰ ਆਬਾਦੀ ਦਿਵਸ ਕਦੋਂ ਮਨਾਇਆ ਜਾਂਦਾ ਹੈ?
ਵਰਲਡ ਪਾਪੂਲੇਸ਼ਨ ਡੇ, ਸੰਸਾਰ ਆਜ਼ਾਦੀ ਦਿਵਸ ਕਦੋਂ ਮਨਾਇਆ ਜਾਂਦਾ ਹੈ? ਇਹ ਮਨਾਇਆ ਜਾਂਦਾ ਹੈ ਗਿਆਰਾਂ ਜੁਲਾਈ ਨੂੰ। ਠੀਕ ਹੈ ਜੀ, ਗਿਆਰਾਂ ਜੁਲਾਈ ਨੂੰ। ਇੱਕ ਵਰਗ ਕਿਲੋਮੀਟਰ ਵਿੱਚ ਰਹਿਣ ਵਾਲੇ ਲੋਕਾਂ ਦੀ ਸੰਖਿਆ ਨੂੰ ਕੀ ਕਹਿੰਦੇ ਹਨ? ਇੱਕ ਵਰਗ ਕਿਲੋਮੀਟਰ ਵਿੱਚ ਰਹਿਣ ਵਾਲੇ ਲੋਕਾਂ ਦੀ ਸੰਖਿਆ ਨੂੰ ਕੀ ਕਹਿੰਦੇ ਹਨ? ਵਸੋ ਜਾਂ ਵਸੋਂ ਘਣਤਾ ਕਿਹਾ ਜਾਂਦਾ ਹੈ ਇਸ ਨੂੰ। ਠੀਕ ਹੈ ਜੀ, ਵਸੋਂ ਘਣਤਾ। ਨੈਕਸਟ ਹੈ, ਇੱਕ ਸਾਲ ਦੌਰਾਨ ਹਜ਼ਾਰ ਪਿੱਛੇ ਜਨਮ ਲੈਣ ਵਾਲੇ ਜੀਵਤ ਬੱਚਿਆਂ ਦੀ ਸੰਖਿਆ ਨੂੰ ਕੀ ਕਿਹਾ ਜਾਂਦਾ ਹੈ? ਇੱਕ ਸਾਲ ਦੌਰਾਨ ਹਜ਼ਾਰ ਪਿੱਛੇ ਜਨਮ ਲੈਣ ਵਾਲੇ ਜੀਵਤ ਬੱਚਿਆਂ ਦੀ ਸੰਖਿਆ ਨੂੰ ਕੀ ਕਿਹਾ ਜਾਂਦਾ ਹੈ? ਇਸ ਨੂੰ ਕਿਹਾ ਜਾਂਦਾ ਹੈ ਜਨਮ ਦਰ, ਜਨਮ ਦਰ। ਨੈਕਸਟ ਪ੍ਰਸ਼ਨ ਆਪਣੇ ਕੋਲੇ, ਪੰਦਰਾਂ ਤੋਂ ਚੌਂਹਠ ਸਾਲ ਦੀ ਵਿਅਕਤੀਆਂ ਦੇ ਉਮਰ ਗੁੱਟ ਨੂੰ ਕੀ ਕਿਹਾ ਜਾਂਦਾ ਹੈ? ਪੰਦਰਾਂ ਤੋਂ ਚੌਂਹਠ ਸਾਲ ਦੇ ਵਿਅਕਤੀਆਂ ਦੇ ਉਮਰ ਗੁੱਟ ਨੂੰ ਕੀ ਕਿਹਾ ਜਾਂਦਾ ਹੈ? ਇਸ ਨੂੰ ਕਿਹਾ ਜਾਂਦਾ ਹੈ ਕਾਮਾ ਵਰਗ। ਠੀਕ ਹੈ ਜੀ, ਕਾਮਾ ਵਰਗ ਕਿਹਾ ਜਾਂਦਾ ਇਸ ਨੂੰ। ਪੰਜਾਬ ਦਾ ਕਿਹੜਾ ਜ਼ਿਲ੍ਹਾ ਸਾਖਰਤਾ ਦਰ ਵਿੱਚ ਸਭ ਤੋਂ ਅੱਗੇ ਹੈ? ਪੰਜਾਬ ਦਾ ਕਿਹੜਾ ਜ਼ਿਲ੍ਹਾ ਸਾਖਰਤਾ ਦਰ ਵਿੱਚ ਸਭ ਤੋਂ ਅੱਗੇ ਹੈ? ਤਾਂ ਇਹ ਹੈ ਹੁਸ਼ਿਆਰਪੁਰ। ਠੀਕ ਹੈ ਜੀ, ਹੁਸ਼ਿਆਰਪੁਰ। ਦੇਸ਼ ਦੀ ਜਨਸੰਖਿਆ ਦਾ ਆਕਾਰ ਇਸ ਦੀ ਕੁਸ਼ਲਤਾ, ਵਿੱਦਿਅਕ ਗੁਣ ਅਤੇ ਉਪ ਉਤਪਾਦ ਦੇ ਜੋੜ ਨੂੰ ਕੀ ਕਹਿੰਦੇ ਹਨ? ਦੇਸ਼ ਦੀ ਜਨਸੰਖਿਆ ਦਾ ਆਕਾਰ ਇਸ ਦੀ ਕੁਸ਼ਲਤਾ, ਵਿੱਦਿਅਕ ਗੁਣਤਾ ਅਤੇ ਉਤਪਾਦਕਤਾ ਦੇ ਜੋੜ ਨੂੰ ਕੀ ਕਹਿੰਦੇ ਹਨ? ਇਸ ਨੂੰ ਕਿਹਾ ਜਾਂਦਾ ਹੈ ਮਨੁੱਖੀ ਸਾਧਨ, ਹਿਊਮਨ ਰਿਸੋਰਸ। ਨੈਕਸਟ ਪ੍ਰਸ਼ਨ ਹੈ ਆਪਣੇ ਕੋਲੇ, ਡਾਕਟਰ, ਇੰਜੀਨੀਅਰ, ਅਧਿਆਪਕ, ਦਰਜੀ ਆਦਿ ਨੂੰ ਕਿਹੜੀ ਪੂੰਜੀ ਕਹਿੰਦੇ ਹਨ? ਇਸ ਨੂੰ ਮਨੁੱਖੀ ਪੂੰਜੀ ਕਿਹਾ ਜਾਂਦਾ ਹੈ। ਠੀਕ ਹੈ, ਮਨੁੱਖੀ ਪੂੰਜੀ ਕਿਹਾ ਜਾਂਦਾ ਹੈ ਇਸ ਨੂੰ। ਅਗਲਾ ਪ੍ਰਸ਼ਨ ਹੈ ਆਪਣੇ ਕੋਲ, ਜਿਸ ਖੇਤਰ ਵਿੱਚ ਕੁਦਰਤੀ ਸਾਧਨਾਂ ਦੀ ਵਰਤੋਂ ਕਰਕੇ ਉਤਪਾਦਨ ਕੀਤਾ ਜਾਂਦਾ ਹੈ, ਜਿਵੇਂ ਖੇਤਾਂ ਵਿੱਚ ਫਸਲਾਂ ਦਾ ਉਤਪਾਦਨ ਕਰਨ ਨੂੰ ਕਿਹੜਾ ਖੇਤਰ ਕਹਿੰਦੇ ਹਨ? ਇਸ ਨੂੰ ਕਿਹਾ ਜਾਂਦਾ ਹੈ ਮੁੱਢਲਾ ਖੇਤਰ। ਜਿਹੜੀਆਂ ਕਿਰਿਆਵਾਂ ਮੁੱਢਲੇ ਖੇਤਰ ਦੇ ਉਤਪਾਦ ਨੂੰ ਕੱਚੇ ਮਾਲ ਦੀ ਤਰ੍ਹਾਂ ਪ੍ਰਯੋਗ ਕਰਕੇ ਅੰਤਮ ਵਸਤੂਆਂ ਦਾ ਉਤਪਾਦਨ ਕਰਦੀਆਂ ਹਨ ਨੂੰ ਕੀ ਕਿਹਾ ਜਾਂਦਾ ਹੈ? ਗੌਣ ਖੇਤਰ ਕਿਹਾ ਜਾਂਦਾ ਹੈ ਇਸ ਨੂੰ। ਇਸ ਨੂੰ ਕਿਹਾ ਜਾਂਦਾ ਹੈ ਗੌਣ ਖੇਤਰ। ਠੀਕ ਹੈ, ਜਿਹੜੀਆਂ ਕਿਰਿਆਵਾਂ ਮੁੱਢਲੇ ਖੇਤਰ ਦੇ ਉਤਪਾਦਕਾਂ ਉਤਪਾਦ ਨੂੰ ਕੱਚੇ ਮਾਲ ਦੀ ਤਰ੍ਹਾਂ ਪ੍ਰਯੋਗ ਕਰਦੀਆਂ ਹਨ ਅਤੇ ਕਿਸੇ ਅੰਤਮ ਵਸਤੂ ਦੇ ਤੌਰ ਦੇ ਉੱਤੇ ਤਿਆਰ ਕਰਦੀਆਂ ਹਨ, ਉਸ ਖੇਤਰ ਨੂੰ ਕਿਹਾ ਜਾਂਦਾ ਹੈ ਗੌਣ ਖੇਤਰ। ਨੈਕਸਟ ਪ੍ਰਸ਼ਨ ਦੇਖੋ, ਜਿਹੜੀਆਂ ਸੇਵਾਵਾਂ ਮੁੱਢਲੇ ਅਤੇ ਗੌਣ ਖੇਤਰ ਦੀਆਂ ਕਿਰਿਆਵਾਂ ਦੀ ਸਹਾਇਤਾ ਕਰਦੀਆਂ ਹਨ, ਉਸ ਨੂੰ ਕੀ ਕਿਹਾ ਜਾਂਦਾ ਹੈ? ਉਸ ਨੂੰ ਕਹਿੰਦੇ ਹਨ ਸੇਵਾ ਖੇਤਰ। ਠੀਕ ਹੈ, ਸੇਵਾ ਖੇਤਰ।
ਨੈਕਸਟ ਹੈ ਆਪਣੇ ਕੋਲੇ, ਜਦੋਂ ਮਨੁੱਖ ਜਦੋਂ ਮੌਜੂਦਾ ਮਜ਼ਦੂਰੀ ਦੀ ਦਰ 'ਤੇ ਕੰਮ ਕਰਨ ਦੇ ਇੱਛੁਕ ਲੋਕਾਂ ਨੂੰ ਕੰਮ ਕਰਨ ਲਈ ਨਹੀਂ ਮਿਲਦਾ, ਅਜਿਹੀ ਸਥਿਤੀ ਨੂੰ ਕੀ ਕਹਿੰਦੇ ਹਨ? ਜਦੋਂ ਮੌਜੂਦਾ ਮਜ਼ਦੂਰੀ ਦੀ ਦਰ 'ਤੇ ਕੰਮ ਕਰਨ ਦੇ ਇੱਛੁਕ ਲੋਕਾਂ ਨੂੰ ਕੰਮ ਨਹੀਂ ਮਿਲਦਾ, ਤਾਂ ਅਜਿਹੀ ਸਥਿਤੀ ਨੂੰ ਕੀ ਕਹਿੰਦੇ ਹਨ? ਬੇਰੁਜ਼ਗਾਰੀ ਕਿਹਾ ਜਾਂਦਾ ਹੈ, ਬੇਰੁਜ਼ਗਾਰੀ। ਅੱਗੇ ਦੇਖੋ, ਐਸ ਜੀ ਆਰ ਵਾਈ ਦਾ ਪੂਰਾ ਨਾਮ ਲਿਖੋ। ਐਸ ਜੀ ਆਰ ਵਾਈ ਦਾ ਪੂਰਾ ਨਾਮ ਹੈ ਸੰਪੂਰਨ ਗ੍ਰਾਮੀਣ ਰੁਜ਼ਗਾਰ ਯੋਜਨਾ। ਐਸ ਜੀ ਆਰ ਵਾਈ, ਸੰਪੂਰਨ ਗ੍ਰਾਮੀਣ ਰੁਜ਼ਗਾਰ ਯੋਜਨਾ। ਨੈਕਸਟ ਹੈ, ਭਾਰਤ ਵਿੱਚ ਕੁੱਲ ਜਨਸੰਖਿਆ ਦਾ ਕਿੰਨੇ ਪ੍ਰਤੀਸ਼ਤ ਹਿੱਸਾ ਛਿਪੀ ਹੋਈ ਬੇਰੁਜ਼ਗਾਰੀ ਦਾ ਹੈ? ਤਾਂ ਇਹ ਹੈ ਤੀਹ ਪਰਸੈਂਟ ਹਿੱਸਾ। ਨੈਕਸਟ ਹੈ, ਮਨਰੇਗਾ ਦਾ ਪੂਰਾ ਨਾਮ ਲਿਖੋ। ਮਨਰੇਗਾ ਦਾ ਪੂਰਾ ਨਾਮ ਲਿਖੋ। ਤਾਂ ਇਸ ਦਾ ਪੂਰਾ ਨਾਮ ਹੈ Mahatma Gandhi National Rural Development Guarantee Act. ਠੀਕ ਹੈ ਜੀ। ਮਨਰੇਗਾ ਦਾ ਪੂਰਾ ਨਾਮ ਜਿਹੜਾ ਹੈ ਉਹ ਹੈ Mahatma Gandhi National Rural Development Guarantee Act. Democracy ਸ਼ਬਦ ਦੋ ਸ਼ਬਦਾਂ ਡੈਮੋਸ ਅਤੇ ਕ੍ਰੇਸ਼ੀਆ ਤੋਂ ਬਣਿਆ ਹੈ। ਇਹ ਕਿਹੜੀ ਭਾਸ਼ਾ ਦੇ ਸ਼ਬਦ ਹਨ? ਯੂਨਾਨੀ ਭਾਸ਼ਾ। ਲੋਕਤੰਤਰ ਸਰਕਾਰ ਦਾ ਇੱਕ ਅਜਿਹਾ ਰੂਪ ਹੈ ਜਿਸ ਵਿੱਚ ਸ਼ਾਸਕ ਦਲ ਜਨਤਾ ਦਾ ਇੱਕ ਬਹੁਤ ਵੱਡਾ ਹਿੱਸਾ ਹੁੰਦਾ ਹੈ। ਇਹ ਕਥਨ ਕਿਸ ਵਿਦਵਾਨ ਦਾ ਹੈ? ਲੋਕਤੰਤਰ ਸਰਕਾਰ ਦਾ ਇੱਕ ਅਜਿਹਾ ਰੂਪ ਹੈ ਜਿਸ ਵਿੱਚ ਸ਼ਾਸਕ ਦਲ ਜਨਤਾ ਦਾ ਇੱਕ ਬਹੁਤ ਵੱਡਾ ਹਿੱਸਾ ਹੁੰਦਾ ਹੈ। ਇਹ ਕਥਨ ਹੈ ਡਾਈਸ ਦਾ। ਠੀਕ ਹੈ ਜੀ, ਡਾਈਸ। ਨੈਕਸਟ ਪ੍ਰਸ਼ਨ ਹੈ, ਜਿਸ ਸ਼ਾਸਨ ਪ੍ਰਣਾਲੀ ਵਿੱਚ ਨਾਗਰਿਕਾਂ ਨੂੰ ਵਿਚਾਰ ਪ੍ਰਗਟਾਉਣ, ਸਰਕਾਰ ਦੀ ਆਲੋਚਨਾ ਕਰਨ, ਦੂਜਿਆਂ ਨਾਲ ਅਸਹਿਮਤ ਹੋਣ ਅਤੇ ਆਪਣੇ ਨੇਤਾਵਾਂ ਦੀ ਚੋਣ ਕਰਨ ਦਾ ਅਧਿਕਾਰ ਹੁੰਦਾ ਹੈ, ਅਜਿਹੀ ਸ਼ਾਸਨ ਪ੍ਰਣਾਲੀ ਨੂੰ ਕੀ ਕਹਿੰਦੇ ਹਨ? ਤਾਂ ਇਸ ਦਾ ਉੱਤਰ ਹੈ ਲੋਕਤੰਤਰੀ ਸ਼ਾਸਨ ਪ੍ਰਣਾਲੀ ਕਿਹਾ ਜਾਂਦਾ ਹੈ। ਨੈਕਸਟ ਪ੍ਰਸ਼ਨ ਹੈ ਆਪਣੇ ਕੋਲੇ, ਲੋਕਤੰਤਰ ਦੇ ਰਾਹ ਵਿੱਚ ਆਉਣ ਵਾਲੀ ਕਿਸੇ ਇੱਕ ਰੁਕਾਵਟ ਦਾ ਨਾਮ ਲਿਖੋ। ਤਾਂ ਇਹ ਗਰੀਬੀ ਵੀ ਹੋ ਸਕਦੀ ਹੈ, ਅਨਪੜ੍ਹਤਾ ਵੀ ਹੋ ਸਕਦੀ ਹੈ। ਠੀਕ ਹੈ ਜੀ। ਨੈਕਸਟ ਦੇਖੋ, ਲੋਕਤੰਤਰ ਦੀ ਸਫਲਤਾ ਲਈ ਕਿਸੇ ਇੱਕ ਜ਼ਰੂਰੀ ਸ਼ਰਤ ਸ਼ਰਤ ਨੂੰ ਲਿਖੋ। ਲੋਕਤੰਤਰ ਦੀ ਸਫਲਤਾ ਲਈ ਕੋਈ ਇੱਕ ਜ਼ਰੂਰੀ ਸ਼ਰਤ ਲਿਖੋ। ਤਾਂ ਇਹ ਹੈ ਪੜ੍ਹੇ ਲਿਖੇ ਨਾਗਰਿਕ, ਪੜ੍ਹੇ ਲਿਖੇ ਨਾਗਰਿਕ। ਨੈਕਸਟ ਪ੍ਰਸ਼ਨ ਹੈ ਆਪਣੇ ਕੋਲੇ, ਚੀਨ ਵਿੱਚ ਕਿਹੜਾ ਇੱਕੋ ਇੱਕ ਰਾਜਨੀਤਿਕ ਦਲ ਹੈ? ਚੀਨ ਦੇ ਵਿੱਚ ਕਿਹੜਾ ਇੱਕੋ ਇੱਕ ਰਾਜਨੀਤਿਕ ਦਲ ਹੈ? ਤਾਂ ਇਹ ਹੈ ਕਮਿਊਨਿਸਟ ਪਾਰਟੀ, ਕਮਿਊਨਿਸਟ ਪਾਰਟੀ ਹੈ।
ਅਗਲਾ ਪ੍ਰਸ਼ਨ ਆਪਣੇ ਕੋਲੇ, ਮੈਕਸੀਕੋ ਨੇ ਕਦੋਂ ਆਜ਼ਾਦੀ ਪ੍ਰਾਪਤ ਕੀਤੀ? ਮੈਕਸੀਕੋ ਨੇ ਕਦੋਂ ਆਜ਼ਾਦੀ ਪ੍ਰਾਪਤ ਕੀਤੀ ਸੀ? ਤਾਂ ਇਹ ਕੀਤੀ ਸੀ ਉੱਨੀ ਸੌ ਤੀਹ ਈਸਵੀ ਦੇ ਵਿੱਚ, ਉੱਨੀ ਸੌ ਤੀਹ ਈਸਵੀ ਦੇ ਵਿੱਚ। ਅਗਲਾ ਪ੍ਰਸ਼ਨ ਹੈ ਆਪਣੇ ਕੋਲੇ, ਅਪਰਤੱਖ ਲੋਕਤੰਤਰ ਦਾ ਹੋਰ ਕੀ ਨਾਮ ਹੈ? ਅਪਰਤੱਖ ਲੋਕਤੰਤਰ ਦਾ ਹੋਰ ਕੀ ਨਾਮ ਹੈ? ਤਾਂ ਇਹ ਹੈ ਪ੍ਰਤੀਨਿਧੀ ਲੋਕਤੰਤਰ, ਪ੍ਰਤੀਨਿਧੀ ਲੋਕਤੰਤਰ। ਔਰ ਅੱਜ ਦੀ ਇਸ ਵੀਡੀਓ ਦਾ ਅੰਤਮ ਪ੍ਰਸ਼ਨ ਆਪਣੇ ਕੋਲੇ, ਨਿਯਮਤਕਾਲੀ, ਸੁਤੰਤਰ ਅਤੇ ਨਿਰਪੱਖ ਚੋਣਾਂ ਕਿਸ ਸ਼ਾਸਨ ਪ੍ਰਣਾਲੀ ਦਾ ਆਧਾਰ ਹਨ? ਨਿਯਮਤਕਾਲੀ, ਸੁਤੰਤਰ ਅਤੇ ਨਿਰਪੱਖ ਚੋਣਾਂ ਕਿਸ ਸ਼ਾਸਨ ਪ੍ਰਣਾਲੀ ਦਾ ਆਧਾਰ ਹਨ? ਤਾਂ ਇਹ ਹੈ ਲੋਕਤੰਤਰੀ ਸ਼ਾਸਨ ਪ੍ਰਣਾਲੀ ਦਾ। ਇਹ ਸੀ ਆਪਣੀ ਅੱਜ ਦੀ ਵੀਡੀਓ। ਆਸ਼ਾ ਕਰਦੇ ਹਾਂ ਕਿ ਵੀਡੀਓ ਤੁਹਾਡੇ ਲਈ ਲਾਹੇਵੰਦ ਹੋਵੇਗੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ।